ਮੈਡੀਕੇਡ ਦਾ ਡਾਟਾ ਹੁਣ ਆਈਸ ਯੂਜ਼ ਕਰੂਗੀ। ਪਹਿਲਾਂ ਜੱਜ ਸਾਹਿਬ ਸਾਹਮਣੇ ਕਿਹਾ ਸੀ ਵੀ ਇਸ ਤੇ ਰੋਕ ਲਾਓ, ਜੱਜ ਸਾਹਿਬ ਕਹਿੰਦੇ ਇਹ ਥੋੜ੍ਹੋ ਗੱਲਬਾਤ ਬਣਦੀ ਆ ਵੀ ਜਣੀ ਖਣਾ ਕੇਸ ਹੀ ਸਾਡੇ ਕੋਲੇ ਲੈ ਕੇ ਆ ਜਾਣ ਵੀ ਟਰੰਪ ਨੇ ਆਹ ਕਹਿਤਾ, ਉਹ ਕਹਿਤਾ, ਸ਼ਿਕਾਇਤਾਂ ਵਾਲਾ ਜਿਵੇਂ ਟੀਚਰ ਹੋ ਗਏ ਮੈਂ ਤਾਂ ਬਾਰ-ਬਾਰ ਮੇਰੇ ਕੋਲੇ ਲੈ ਜਾਂਦਾ ਵੀ ਭਾਈ ਆਹ ਕਹਿਤਾ, ਫਲਾਨਾ ਕਰਤਾ, ਉਹ ਕਰਤਾ। ਜੇ ਕੁਝ ਤਾਂ ਇਹਨਾਂ ਨੇ ਕਰਨਾ ਹੀ ਆ, ਕਰਨਗੇ ਆਪੇ, ਤੇ ਇਹਨਾਂ ਨੇ ਮੈਡੀਕੇਡ ਦਾ ਡਾਟਾ ਯੂਜ਼ ਕਰ ਸਕਦੇ ਆ, ਇਹ ਹਰ ਸਟੇਟ ਦਾ ਯੂਜ਼ ਕਰ ਸਕਦੇ ਆ, ਉਦੋਂ ਬਾਅਦ deportation ਵਾਸਤੇ ਵਰਤ ਸਕਦੇ ਆ। ਜਿਨ੍ਹਾਂ ਨੇ ਮੈਡੀਕੇਅਰ ਲਿਆ ਵਾ ਇਨਕਮ ਤੋਂ ਵੱਧ ਘੱਟ ਕਰਕੇ ਜਾਂ ਬੈਨੀਫਿਟ ਲਏ ਆ, ਹੁਣ ਉਹਨਾਂ ਤੇ ਗਾਜ ਡਿੱਗ ਸਕਦੀ ਹੈ, deportation ਲੱਗ ਸਕਦੀ ਹੈ।
ਬਿਲਕੁਲ ਬਰਾੜ ਸਾਹਿਬ, ਇੰਨਾ ਹੀ ਨਹੀਂ, ਮੈਡੀਕੇਡ ਡੇਟਾ ਹੋਰ ਬਹੁਤ ਪਰਪਸ ਲਈ ਯੂਜ਼ ਕੀਤਾ ਜਾਊਗਾ ਆਈਸ ਦੇ ਵੱਲੋਂ। ਆਈਸ ਇਹ ਵੀ ਦੇਖੂਗਾ ਕਿ ਇਹ ਜਿਹੜਾ ਪ੍ਰੋਗਰਾਮ ਹੈਗਾ ਕਈ ਸਟੇਟਾਂ ਦੇ ਵਿੱਚ ਜਿਹੜੇ ਪਿਓਰਲੀ ਇਲੀਗਲਸ ਹੈਗੇ ਉਹਨਾਂ ਦੇ ਵੱਲੋਂ ਯੂਜ਼ ਕੀਤਾ ਜਾਂਦਾ, ਉਹਨਾਂ ਦੀ ਹੋਰ ਕਿਤੋਂ ਕੋਈ ਖੋਜ ਖਬਰ ਨਾ ਮਿਲੇ, ਮੈਡੀਕੇਡ ਡਾਟਾ ਦੇ ਵਿੱਚੋਂ ਮਿਲ ਜਾਣੀ ਹੈ। ਹੁਣ ਉਹਨਾਂ ਨੂੰ ਪਤਾ ਲੱਗੂਗਾ ਕਿ ਮੈਡੀਕੇਡ ਦੇ ਵਿੱਚ ਜਿਹੜੇ ਲੋਕ ਰਜਿਸਟਰ ਹੋਏ ਆ, ਜਿਨ੍ਹਾਂ ਨੇ ਨਾਲ ਕਿਹਾ ਕਿ ਅਸੀਂ ਆਏ ਹਾਂ ਜੀ, ਇਲੀਗਲ ਹੈਗੇ ਸੀਗੇ, ਪਰ ਸਾਨੂੰ ਇਹ ਬੈਨੀਫਿਟ ਦਿੱਤਾ ਜਾਵੇ, ਲੈ ਲਿਆ ਬੈਨੀਫਿਟ ਜਿੰਨਾ ਲੈਣਾ ਸੀਗਾ, ਹੁਣ ਉਹਨਾਂ ਦੇ ਟਿਕਾਣੇ ਤੱਕ ਪਹੁੰਚਾਂਗੇ, ਨਾਮ ਉਹਨਾਂ ਦੇ ਕੋਲ ਆ ਗਏ ਇਹਨਾਂ ਦੇ, ਹੋਰ ਵੀ ਕੁਛ ਕੁ ਜਿਹੜੀ ਇਨਫੋਰਮੇਸ਼ਨ ਹੈ, ਕੁਛ ਡੇਟਾ ਹੈ ਜਿਹੜਾ ਉਹ ਆਈਸ ਦੇ ਕੋਲੇ ਪਹੁੰਚ ਗਿਆ। ਹਾਲਾਂਕਿ ਇਸੇ ਮੈਟਰ ਦੇ ਵਿੱਚ ਕੋਰਟ ਤੱਕ ਪਹੁੰਚ ਕੀਤੀ ਗਈ ਸੀ ਕਿ ਇਹ ਧੱਕਾ ਆ, ਉਹਨਾਂ ਦੇ ਬੈਨੀਫਿਟ ਲਈ ਜਿਹੜਾ ਪੋਰਟਲ ਬਣਾਇਆ ਗਿਆ ਸੀ, ਜਿਹੜੀ ਚੀਜ਼ ਸੀਗੀ, ਉਹਨਾਂ ਨੂੰ ਉਹਨਾਂ ਦੇ ਨੁਕਸਾਨ ਲਈ ਨਾ ਵਰਤਿਆ ਜਾਵੇ, ਪਰ ਜੱਜ ਸਾਹਿਬ ਦੇ ਵੱਲੋਂ ਮਨਾ ਕਰ ਦਿੱਤਾ ਗਿਆ, ਕਹਿੰਦੇ ਨਹੀਂ, ਜੇ ਫਾਇਦਾ ਲਿਆ ਤਾਂ ਨੁਕਸਾਨ ਵੀ ਝੱਲਣਾ ਪੈਣਾ ਹੈ। ਟਰੰਪ ਐਡਮਿਨਿਸਟ੍ਰੇਸ਼ਨ ਹੁਣ ਬਰਾੜ ਸਾਹਿਬ ਇਹ ਜਿਹੜੀ ਲੋਕੇਸ਼ਨਸ ਆ ਉਹ ਤੱਕ ਵੀ ਇਨਫੋਰਮੇਸ਼ਨ ਆ medicaid program ਤੋਂ ਲੈ ਕੇ ਆਈਸ ਦੇ ਨਾਲ ਸਾਂਝੀ ਕਰੂਗੀ। ਇਹ ਜਿਹੜੀ ਗੱਲ ਆ ਇਹ ਸਪਸ਼ਟ ਹੋ ਗਈ ਆ। ਇਹ ਜਿਹੜਾ public health insurance benefit program ਆ, ਇਹਦੀ ਕੱਲੀ ਕੱਲੀ detail immigration and custom enforcement ਦੇ ਨਾਲ ਸਾਂਝੀ ਕੀਤੀ ਜਾਊਗੀ। ਇਸ ਮਹੀਨੇ ਤੋਂ, ਜਨਵਰੀ ਮਹੀਨੇ ਦੇ ਵਿੱਚ ਹੁਣ ਆਪਾਂ ਐਂਟਰ ਹੋ ਗਏ ਆ, ਇਸ ਮਹੀਨੇ ਤੋਂ ਇਹ ਜਿਹੜਾ ਕੰਮ ਕਾਰ ਆ ਦੁਬਾਰਾ ਤੋਂ ਲਾਗੂ ਹੋਣ ਜਾ ਰਿਹਾ ਆ। ਇਹਦੇ ਵਿੱਚ ਇਹ ਵੀ ਦੱਸਿਆ ਗਿਆ ਆਈਸ ਦੇ ਵੱਲੋਂ ਕਿ ਇਹ ਜਿਹੜਾ ਮੈਡੀਕੇਡ ਦਾ ਡੇਟਾ ਆ ਇਹ ਇਹਨਾਂ ਨੇ ਆਪਣੇ ਡੈਪੋਟੇਸ਼ਨ ਪ੍ਰੋਸੈਸ ਦੇ ਵਿੱਚ ਯੂਜ਼ ਕਰਨਾ ਆ। ਏਜੰਸੀ ਨੂੰ ਪਹਿਲਾਂ ਬਲੌਕ ਕਰ ਦਿੱਤਾ ਗਿਆ ਸੀਗਾ, ਕੁਝ ਮਹੀਨਿਆਂ ਦੇ ਲਈ ਏਜੰਸੀ ਬਲੌਕ ਰਹੀ ਹੈ ਕਿ ਉਹ ਇਹ ਡੇਟਾ ਯੂਜ਼ ਨਹੀਂ ਕਰ ਸਕਦੇ, ਪਰ ਹੁਣ ਉਹਨਾਂ ਨੂੰ ਜੱਜ ਸਾਹਿਬ ਦੇ ਵੱਲੋਂ ਖੁੱਲ੍ਹੀ ਛੁੱਟੀ ਮਿਲ ਗਈ ਹੈ। ਇਹਦੇ ਵਿੱਚ ਦੱਸ ਦਈਏ ਕਿ ਮੈਡੀਕੇਡ ਦੇ ਬੈਨੀਫਿਟ ਸਾਰੀਆਂ ਸਟੇਟਾਂ ਦੇ ਵਿੱਚ ਨਹੀਂ ਮਿਲ ਰਹੇ ਇਲੀਗਲਸ ਨੂੰ, ਬਟ ਕੁਝ ਕੁ ਡੈਮੋਕ੍ਰੈਟਿਕ ਸਟੇਟਸ ਆ ਜਿੱਦਾਂ ਕਿ ਕੈਲੀਫੋਰਨੀਆ, ਇਲੀਨੋਇਸ, ਇੱਥੇ ਬਰਾੜ ਸਾਹਿਬ ਇਹ ਜਿਹੜੇ ਇਲੀਗਲ ਇਮੀਗ੍ਰੈਂਟਸ ਹੈਗੇ ਆ, ਇਲੀਗਲੀ ਐਂਟਰ ਹੋਏ ਆ ਜਿਹੜੇ, ਉਹਨਾਂ ਨੂੰ ਇਹ ਬੈਨੀਫਿਟ ਦਿੱਤੇ ਜਾਂਦੇ ਆ, ਪਰ ਇਹ ਬੈਨੀਫਿਟ ਹੁਣ ਉਹਨਾਂ ਨੂੰ ਬਹੁਤ ਮਹਿੰਗੇ ਸਾਬਤ ਹੋਣਗੇ।
ਜੀ। ਸੋ ਦੇਖੋ ਜੀ, ਜੇਕਰ ਬੈਨੀਫਿਟ ਦਿੱਤੇ ਜਾਂਦੇ ਆ, ਇਹ ਲਏ ਜਾਂਦੇ ਆ, ਤਾਂ ਫਿਰ ਉਹਨਾਂ ਘਰਾਂ ਤੱਕ ਵੀ ਪਹੁੰਚਿਆ ਜਾਊਗਾ। ਫਿਰ ਇੱਥੋਂ ਇਹ ਵੀ ਹੈ ਨਾ, ਕਈਆਂ ਨੇ ਐਵੇਂ ਬੈਨੀਫਿਟ ਜਿਹੜੇ ਇਲੀਗਲ ਇਮੀਗ੍ਰੈਂਟ ਜਿਨ੍ਹਾਂ ਨੂੰ ਮੰਨਦੇ ਵੀ ਇਹਨਾਂ ਨੇ ਭਾਈ ਫ੍ਰੀ 'ਚ ਇੰਨੇ ਪੈਸੇ ਲੈ ਲਏ, ਇੱਦਾਂ ਗੱਲਬਾਤ, ਉਹਨਾਂ ਦਾ ਬੰਦ ਵੀ ਕਰ ਸਕਦੇ ਆ। ਫਿਰ ਮੇਨ ਟਾਰਗੇਟ ਤਾਂ ਇਹੀ ਹੈ ਵੀ ਬੰਦ ਕਰਨਾ, ਵੀ ਜੇਕਰ ਉਹਨਾਂ ਨੂੰ ਡਰ ਹੋਊਗਾ ਵੀ ਇਹ ਡਾਟਾ ਭਾਈ ਆਈਸ ਕੋਲੇ ਜਾਂਦਾ ਤਾਂ ਲੈਂਦੇ ਨਹੀਂ ਪਏ ਸੀ, ਆਪਦਾ ਆਪ ਹੀ ਖਰੀਦ ਲੈਂਦੇ ਆ। ਮੇਨ ਮਕਸਦ ਇਹ ਵੀ ਤਾਂ ਹੋ ਸਕਦਾ ਵੀ ਰੋਕ ਲਾਉਣਾ।
ਨਹੀਂ ਬਰਾੜ ਸਾਹਿਬ, ਦੇਖੋ, ਰੋਕ ਤਾਂ ਆਪੇ ਹੀ ਲੱਗ ਗਈ। ਫੋਰ ਐਗਜ਼ਾਮਪਲ ਇੱਕ ਬੰਦਾ ਆ, ਆਪਾਂ ਐਗਜ਼ਾਮਪਲ ਦੋ ਬੰਦਿਆਂ ਦੇ ਨਾਲ ਲੈਂਦੇ ਹਾਂ। ਦੋ ਬੰਦੇ ਇਲੀਗਲੀ ਐਂਟਰ ਹੋਏ ਆ। ਇੱਕ ਬੰਦਾ ਲੁਕ ਛਿਪ ਕੇ ਆ ਜਿਹੜਾ, ਉਹ ਕਿਸੇ ਰਿਪਬਲਿਕਨ ਸਟੇਟ ਟੈਕਸਸ ਦੇ ਵਿੱਚ ਆ ਗਿਆ ਫੋਰ ਐਗਜ਼ਾਮਪਲ, ਇੱਕ ਕੈਲੀਫੋਰਨੀਆ ਚਲਾ ਗਿਆ। ਟੈਕਸਸ ਦੇ ਵਿੱਚ ਜਿਹੜਾ ਆਇਆ ਉਹ ਲੁਕ ਛਿਪ ਕੇ ਆਪਣੇ ਕੰਮ ਕਰ ਰਿਹਾ। ਹਾਲਾਂਕਿ ਆਪਾਂ ਇਸ ਪ੍ਰੋਸੈਸ ਨੂੰ ਟੋਟਲੀ ਗਲਤ ਕਹਿੰਦੇ ਹਾਂ ਕਿ ਲੁਕ ਛਿਪ ਕੇ ਕੰਮ ਵੀ ਨਹੀਂ ਕਰਨਾ ਚਾਹੀਦਾ, ਇਲੀਗਲੀ ਐਂਟਰ ਵੀ ਨਹੀਂ ਹੋਣਾ ਚਾਹੀਦਾ, ਪਰ ਬਿਹਤਰੀ ਦੇ ਲਈ ਸਮਝਾ ਰਹੇ ਹਾਂ। ਜਿਹੜਾ ਟੈਕਸਸ ਦੇ ਵਿੱਚ ਪਹੁੰਚ ਗਿਆ, ਉਹਨੇ ਕੋਈ ਬੈਨੀਫਿਟ ਨਹੀਂ ਲਿਆ, ਸਰਕਾਰ ਦੇ ਕਿਸੇ ਪੋਰਟਲ 'ਤੇ ਰਜਿਸਟਰ ਨਹੀਂ ਹੋਇਆ, ਛੁਪ ਕੇ ਕਿਤੇ ਰਿਸ਼ਤੇਦਾਰ ਕੋਲੇ, ਮਿੱਤਰ ਕੋਲੇ ਉਹਨੇ ਆਪਣਾ ਕੰਮ ਕਾਰ ਚਲਾ ਰੱਖਿਆ। ਔਨ the other hand ਜਿਹੜਾ ਬੰਦਾ ਕੈਲੀਫੋਰਨੀਆ ਪਹੁੰਚ ਗਿਆ, ਉਹਨੇ ਲੁਕ ਛਿਪ ਕੇ ਕੰਮਕਾਰ ਵੀ ਕੀਤਾ, ਉਹਨੇ ਚਲੋ ਕੋਈ ਜਿਹੜੇ ਡਾਕੂਮੈਂਟਸ ਆ ਉਹਦੇ ਲਈ ਵੀ ਅਪਲਾਈ ਕਰਤਾ, ਕੀਤਾ ਟੈਕਸਸ ਵਾਲੇ ਨੇ ਵੀ, ਪਰ ਮੈਡੀਕੇਡ ਦੇ ਵਿੱਚ ਉਹ ਟੈਕਸਸ ਵਾਲਾ ਰਜਿਸਟਰ ਨਹੀਂ ਹੋਇਆ, ਮੈਡੀਕੇਡ ਦੇ ਵਿੱਚ ਕੈਲੀਫੋਰਨੀਆ ਵਾਲਾ ਰਜਿਸਟਰ ਹੋ ਗਿਆ। ਇਹ ਵੀ ਦੱਸਤਾ ਕਿ ਕਿਹਦੇ ਕੋਲੇ ਰਹਿੰਦਾ, ਬਾਕੀ ਹੋਰ ਵੀ ਡਿਟੇਲਾਂ ਦੇਤੀਆਂ, ਨਾਮ ਦੱਸਤਾ, ਉਮਰ ਦੱਸਤੀ, ਜਿਹੜੀ ਜਾਣਕਾਰੀ ਹੈ ਪਹਿਲਾਂ ਕਿਸੇ ਵੱਖਰੇ ਪੋਰਟਲ 'ਤੇ ਨਹੀਂ ਸੀਗੀ, ਇਕੱਲੀ ਇਕੱਲੀ ਜਾਣਕਾਰੀ ਕਿਤੇ ਹੋਰ ਨਹੀਂ ਸੀ, ਉਹ ਮੈਡੀਕੇਡ ਨੂੰ ਦੇ ਦਿੱਤੀ। ਸੋ ਮੈਡੀਕੇਡ ਦੇ ਕੋਲੇ ਉਹ ਇਨਫੋਰਮੇਸ਼ਨ ਪਹੁੰਚ ਗਈ ਕਿ ਇੱਕ ਇਲੀਗਲ ਬੰਦਾ ਫਲਾਣੀ ਥਾਂ 'ਤੇ ਬੈਠਾ, ਫਲਾਣੇ ਵੇਲੇ ਇੱਥੇ ਪਹੁੰਚਿਆ ਸੀਗਾ, ਉਹਨੇ ਆ ਆ ਬੈਨੀਫਿਟ ਲਏ ਆ। ਹੁਣ ਉਹਦੇ ਬੈਨੀਫਿਟ ਤਾਂ ਬਾਅਦ ਦੀ ਗੱਲ ਆ, ਪਹਿਲਾਂ ਉਹਨੂੰ ਡਿਪੋਰਟ ਵਾਲੀ ਪ੍ਰੋਸੀਡਿੰਗ ਦੇ ਵਿੱਚ ਪਾਈਏ। ਔਨ the other hand ਜਿਹੜਾ ਕਿਸੇ ਹੋਰ ਸਟੇਟ ਦੇ ਵਿੱਚ ਬੈਠਾ ਸੀਗਾ, ਜਿਹੜਾ ਮੈਡੀਕੇਡ 'ਤੇ ਨਹੀਂ ਹੈਗਾ ਸੀ ਐਨਰੋਲਡ, ਉਹ ਕਿਤੇ ਨਾ ਕਿਤੇ ਸੇਫ ਰਹੇਗਾ। ਸੇਫ ਹਾਲਾਂਕਿ ਕੋਈ ਵੀ ਨਹੀਂ ਗਾ, ਲੱਭ ਉਹਨਾਂ ਨੇ ਸਾਰਿਆਂ ਨੂੰ ਲੈਣਾ, ਕਿਉਂਕਿ ਜਦੋਂ ਕਿਸੇ ਨੇ ਕੋਈ ਕੇਸ ਹੀ ਲਾਇਆ ਹੋਇਆ, ਕੋਈ ਅਸਾਈਲਮ ਜਾਂ ਕੁਛ ਵੀ, ਉਹਦੀ ਇਨਫੋਰਮੇਸ਼ਨ ਤਾਂ ਉਹਨਾਂ ਦੇ ਕੋਲੇ ਹੈਗੀ ਹੈ। ਪਰ ਜਿਹੜੇ ਲੋਕਾਂ ਨੂੰ ਕਿਸੇ ਨੇ ਰਾਏ ਦਿੱਤੀ ਹੋਈ ਹੈ ਲੂਪ ਹੋਲਸ ਯੂਜ਼ ਕਰਨ ਦੀ, ਉਹਨਾਂ ਲੂਪ ਹੋਲਸ ਦੇ ਵਿੱਚੋਂ ਲੂਪ ਹੋਲਸ ਲੱਭੀਆਂ ਜਾ ਰਹੀਆਂ ਕਿ ਅਗਲੇ ਦੇ ਉੱਤੇ ਹੀ ਭਾਰੀ ਕਿਵੇਂ ਪੈਣਾ ਆ। ਆਈਸ ਇਸ ਲੈਵਲ ਦਾ ਕੰਮ ਕਾਰ ਇਹ ਕਰ ਰਹੀ ਹੈ।